ਪਰਮਾਰਥ ਵੱਲ ਲੈ ਕੇ ਜਾ ਰਹੀ ਹੈ ਬਾਣੀ। ਜਦੋਂ ਕਹਿੰਦੇ ਉਹਦੇ ਵਿੱਚ ਭੇਦਤਾ ਹੀ ਹੋ ਗਈ ਨਾ, ਜੀਵਨ ਕਾਲ ਦੀ ਬਾਜੀ ਜਿੱਤ ਕੇ ਜਾਵੇਂ ਸੰਸਾਰ ਦੇ ਵਿੱਚੋਂ, ਸੰਸਾਰ ਵਿੱਚ ਰਹਿੰਦਾ ਰਹਿੰਦਾ ਪਰਮੇਸ਼ਰ ਦੀ ਬੰਦਗੀ ਕਰੇ, ਸਿਮਰਨ ਕਰੇ, ਉਸ ਮਕਾਮ ਤੇ ਪਹੁੰਚ ਜਾਵੇ ਜਿਸ ਮਕਾਮ ਦਾ ਮਨੋਰਥ ਲੈ ਕੇ ਸੰਸਾਰ ਵਿੱਚ ਆਇਆ। ਕਿਉਂਕਿ ਜਦੋਂ ਤੇਰਾ ਜਨਮ ਹੋਇਆ ਨਾ, ਮਾਲਕ ਨੇ ਬੜੀ ਕਿਰਪਾ ਕੀਤੀ, ਮਾਤਾ ਦੇ ਗਰਭ ਵਿੱਚ ਵੀ ਤੈਨੂੰ ਸਿਮਰਨ ਤੋਂ ਵਿਛੜਨ ਨਹੀਂ ਦਿੱਤਾ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮਾਲਕ ਨੇ ਉਸ ਵਕਤ ਵੀ ਨਹੀਂ ਤੈਨੂੰ ਵਿਛੜਨ ਦਿੱਤਾ ਸਿਮਰਨ ਤੋਂ, ਪਰ ਜਦੋਂ ਤੂੰ ਸੰਸਾਰ ਵਿੱਚ ਜੀਵ ਆ ਗਿਆ ਨਾ, ਫਿਰ ਮੇਰੇ ਮਾਲਕ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਫਿਰ ਜਦੋਂ ਇਸ ਮਾਰਗ ਵਿੱਚ ਆ ਕੇ ਜਿਉਂ-ਜਿਉਂ ਸਿਮਰਨ ਕਰਦਾ ਹੈ, ਟੇਕ ਲੈਣਾ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ, ਮੂਲ ਮੰਤਰ ਦੀ ਲੈ ਲਾ, ਗੁਰ ਮੰਤਰ ਦੀ ਲੈ ਲਾ, ਕੋਈ ਵੀ ਸ਼ਬਦ ਦੀ ਲੈ ਲਾ, ਰਾਮ ਰਾਮ ਖੁਦਾ ਖੁਦਾ, ਇਹ ਜਿੱਥੇ ਤੇਰਾ ਮਨ ਲੱਗਿਆ, ਜਿਹੜੇ ਮਜ਼ਹਬ ਵਿੱਚ ਹੈ ਬਾਈ, ਉਹ ਚੀਜ਼ ਆਨੰਦ ਲੈ। ਤੇ ਜਦੋਂ ਟੇਕ ਲੈਣਾ, ਧਰ ਜਿਹੜੇ ਇੱਕ ਟੇਕ ਤੂੰ ਲਾਹੇ ਵਡਾਣੀ ਆਸ। ਟੇਕ ਲਵੇਂਗਾ, ਸਿਮਰਨ ਕਰੇਗਾ, ਜਦੋਂ ਮਾਰਗ ਵੱਲ ਤੁਰੇਗਾ ਨਾ, ਮਾਰਗ ਵੱਲ ਤੁਰੇਗਾ, ਤੁਰਦਾ ਤੁਰਦਾ ਤੈਨੂੰ ਪਤਾ ਮੈਂ ਪੰਜਾਹ ਕਿਲੋਮੀਟਰ ਤੇ ਜਾਣਾ, ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਲੰਘਦਾ ਜਾ ਰਿਹਾ ਨਾ, ਤੇਰੀ ਆਸ ਵੱਧਦੀ ਤੁਰੀ ਜਾ ਰਹੀ ਹੈ, ਮੈਂ ਹੁਣ ਮਾਰਗ ਤੇ ਸੁਖਾਲੇ ਹੀ ਪਹੁੰਚ ਜਾਣਾ। ਧਰ ਜੀੜੇ ਇੱਕ ਟੇਕ ਤੂੰ ਲਾਹੇ ਵਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਜਦੋਂ ਤੂੰ ਪਰਮੇਸ਼ਰ ਦਾ ਸਿਮਰਨ ਕੀਤਾ, ਬੰਦਗੀ ਕੀਤੀ ਹੈ, ਨਾਨਕ ਨਾਮ ਨੂੰ ਧਿਆਉਣਾ ਕੀਤਾ, ਤੇਰਾ ਕਾਰਜ ਕੀ ਸੀ ਜੋ ਸੰਸਾਰ ਵਿੱਚ ਕਰਨ ਵਾਸਤੇ ਆਇਆ? ਮਨ ਨੂੰ ਪੁੱਛ ਲਾ, ਕਾਰਜ ਕੀ ਸੀ? ਤੂੰ ਜੋ ਕੁਝ ਸੰਸਾਰ ਵਿੱਚ ਕਰਨ ਆਇਆ, ਤੇਰਾ ਮਨੋਰਥ ਕੀ ਸੀ? ਤੇਰਾ ਮਨੋਰਥ ਸੀ ਸਤਿਗੁਰਾਂ ਦੇ ਅੱਗੇ ਆਪਣਾ ਆਪ ਅਰਪਣ ਕਰਨਾ। ਜਿਨ੍ਹਾਂ ਨੇ ਸਤਿਗੁਰਾਂ ਅੱਗੇ ਆਪਣਾ ਆਪ ਅਰਪਣ ਕਰ ਦਿੱਤਾ ਨਾ, ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਜਿਹਨੇ ਜਿਉਂਦੇ ਜੀ ਆਪਣਾ ਮਨ ਤੂੰ ਗੁਰੂ ਨੂੰ ਦੇ ਦਿੱਤਾ, ਜਿਉਂਦੇ ਜੀ ਤੂੰ ਪਰਮੇਸ਼ਰ ਦੇ ਸਿਮਰ ਵਿੱਚ ਭੇਦ ਹੋ ਗਿਆ। ਜਦੋਂ ਨਾ ਸਾਡੇ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਕੋਈ ਜੀਵ ਚੜ੍ਹਾਈ ਕਰਦਾ ਹੈ ਨਾ, ਕੋਈ ਵੀ ਕਰਦਾ ਹੈ, ਉਮਰ ਦਾ ਇੱਥੇ ਤਕਾਜ਼ਾ ਨਹੀਂ, ਆਪਾਂ ਟੈਲੀਫੋਨ ਕਰਦੇ ਹਾਂ ਕਿ ਫਲਾਨਾ ਸਿੰਘ ਜਾਂ ਫਲਾਨਾ ਮਾਤਾ ਜਾਂ ਕੋਈ ਵੀ ਹੈ, ਉਹ ਪੂਰਾ ਹੋ ਗਿਆ, ਕਹਿੰਦੇ ਨਾ ਆਪਾਂ ਪੂਰਾ ਹੋ ਗਿਆ। ਕਮਾਲ ਦੀ ਗੱਲ ਵੀ ਕੀ, ਜਦੋਂ ਸਵਾਸ ਬੰਦ ਹੋ ਗਏ, ਬਾਡੀ ਡੈੱਡ ਹੋ ਗਈ, ਉਦੋਂ ਹੀ ਇਨਸਾਨ ਪੂਰਾ ਹੁੰਦਾ ਹੈ।
ਨਹੀਂ ਪਿਆਰਿਓ, ਜਿਹੜਾ ਪੂਰੇ ਦੇ ਲੜ ਲੱਗ ਗਿਆ, ਪੂਰੇ ਦੀ ਆਰਾਧਨਾ ਕਰਨ ਲੱਗ ਗਿਆ, ਐਸੇ ਸੰਗੀ ਨੇ ਬੜੇ ਨਾ ਵਿਚਾਰਾਂ ਹੁੰਦੀਆਂ ਨੇ। ਤੇ ਸਾਧ ਸੰਗਤ ਜਿਨ੍ਹਾਂ ਨੇ ਧੰਨ ਧੰਨ ਸ਼੍ਰੀ ਗੁਰੂ ਬਾਬਾ ਜੀ ਸਿਆੜ ਸਾਹਿਬ ਵਾਲੇ, ਜਿਨ੍ਹਾਂ ਦਾ ਨਾਮ ਰਸਨਾ ਤੇ ਉਹਦੇ ਰਸਨਾ ਪਵਿੱਤਰ ਹੋ ਜਾਇਆ ਕਰਦੀ ਹੈ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਐਸੇ ਸੰਗੀ ਨੇ ਅੱਜ ਵੀ ਘਰਾਂ ਵਿੱਚ ਆਸਣ ਲਾ ਕੇ ਸਾਧ ਸੰਗਤ ਆਰਾਧਨਾ ਜਿਹੜੇ ਪਰਮੇਸ਼ਰ ਦੇ ਨਾਲ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਵਿੱਚ ਸ਼ਬਦ ਪੜ੍ਹਦੇ ਪੜ੍ਹਦੇ ਪੂਰੇ ਵਿੱਚ ਅਭੇਦ ਹੋ ਗਏ, ਉਹ ਆਪਣੇ ਆਨੰਦ ਵਿੱਚ ਆ ਗਏ। ਤੇ ਸਾਧ ਸੰਗਤ ਜੀ, ਉਹਨਾਂ ਦੀ ਬਾਡੀ ਨੂੰ ਡੈੱਡ ਹੋਣ ਦੀ ਲੋੜ ਨਹੀਂ। ਉਹ ਇਹਨਾਂ ਸਵਾਸਾਂ ਵਿੱਚ ਰਹਿੰਦੇ ਰਹਿੰਦੇ ਆਪਣਾ ਜੀਵਨ ਪਰਮੇਸ਼ਰ ਦੇ ਨਾਮ ਨਾਲ ਭੇਟ ਕਰਕੇ ਉਹ ਰਹਿੰਦੇ ਪੂਰੇ ਨੇ ਸਾਧ ਸੰਗਤ। ਪਰ ਜਦੋਂ ਸੰਸਾਰ ਤੋਂ ਸਰੀਰ ਨਾਸ਼ਵੰਤ ਹੈ, ਜਾਣਾ ਹੈ, ਕਿਉਂਕਿ ਜਦੋਂ ਇਸ ਮਾਰਗ ਵੱਲ ਤੁਰਨਾ, ਉਹ ਕਹਿੰਦੇ ਜੀਵਨ ਦੀ ਆਸ ਨਾ ਰੱਖੀ, ਪਹਿਲਾ ਮਰਨ ਕੂੜ ਜੀਵਨ ਕੀ ਛੱਡ ਆਸ। ਸਭਨ ਕੀ ਰੇਣ ਕਾ ਤੋ ਆਓ ਹਮਾਰੇ ਪਾਸ। ਸੋ ਜਿਹੜੇ ਅੱਜ ਵੀ ਆਸਣ ਲਗਾ ਕੇ ਮੂਲ ਮੰਤਰ ਗੁਰਮੰਤਰ ਨਾਲ ਜੁੜਦੇ ਨੇ, ਸੱਚ ਜਾਣਿਓ ਸਰੀਰ ਨਾਸ਼ਵੰਤ ਹੈ, ਸਰੀਰ ਕਰਕੇ ਜੀਵ ਸੰਸਾਰ ਵਿੱਚੋਂ ਜਾਂਦਾ ਹੈ। ਜਿਸ ਆਸਣ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਰੂਪ ਹੈ ਜਾਂ ਕਿਸੇ ਵੀ ਆਪਣੇ ਗੁਰੂ ਰਹਿਬਰ ਅਵਤਾਰ ਦਾ ਸਰੂਪ ਰੱਖਿਆ ਹੈ, ਸੱਚ ਜਾਣਿਓ ਜਿੱਥੇ ਤੁਹਾਡੀ ਟੇਕ ਹੈ, ਜਿੱਥੇ ਤੁਹਾਡੀ ਭਾਵਨਾ ਹੈ, ਸਿਮਰਨ ਕਰਦੇ ਕਰਦੇ ਜਿੱਦਣ ਤੁਹਾਡਾ ਸਿਮਰਨ ਵਿੱਚ ਆਨੰਦ ਆਉਣ ਲੱਗ ਗਿਆ, ਰਸ ਆਉਣ ਲੱਗ ਗਿਆ, ਉਹ ਆਸਣ ਤੇ ਇੱਕ ਦਿਨ ਤੂੰ ਸਰੂਪ ਰੱਖਦਾ ਹੈ, ਪਰ ਉਹ ਆਸਣ ਤੇ ਇੱਕ ਦਿਨ ਸਾਖਸ਼ਾਤ ਸਰਗੁਣ ਸਰੂਪ ਬਾਬਾ ਜੀ ਪ੍ਰਤੱਖ ਆ ਕੇ ਬੈਠ ਜਾਣਗੇ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣੇ ਮੁਰਸ਼ਿਦ ਨੂੰ ਬਿਠਾ ਲਿਆ ਪਿਆਰਿਓ, ਉਹ ਕੀ ਸੰਸਾਰ ਦੇ ਵਿੱਚ ਅਧੂਰੇ ਨੇ? ਉਹ ਸੰਸਾਰ ਵਿੱਚ ਰਹਿੰਦੇ ਵੀ ਪੂਰੇ ਨੇ। ਜਿਹੜਾ ਉਹਨਾਂ ਦੀ ਸੰਗਤ ਵਿੱਚ ਆ ਗਿਆ ਉਹਨੇ ਵੀ ਪੂਰਾ ਹੋ ਜਾਣਾ, ਜਿਹੜਾ ਉਹਨਾਂ ਕੋਲ ਘੜੀ ਬੈਠ ਗਿਆ ਉਹਨਾਂ ਦੀ ਵਿਚਾਰ ਦੇ ਨਾਲ ਉਹਨੇ ਵੀ ਪੂਰਾ ਹੋ ਜਾਣਾ। ਤੋ ਸਾਧ ਸੰਗਤ ਜਦੋਂ ਸੰਸਾਰ ਵਿੱਚੋਂ ਜਾਂਦੇ ਆ ਨਾ, ਮੇਰੇ ਮਾਲਕ ਕਹਿੰਦੇ ਨੇ ਉਹ ਪਰਮੇਸ਼ਰ ਦਾ ਨਾਮ ਦੀ ਆਰਾਧਨਾ ਕਰਦਾ, ਸਿਮਰਨ ਕਰਦਾ ਹੈ, ਫਿਰ ਨਾਨਕ ਨਾਮ ਧਿਆਈਏ। ਤੇਰਾ ਜਿਹੜਾ ਕਾਰਜ ਆ ਸੰਸਾਰ ਵਿੱਚ ਕਰਨ ਵਾਸਤੇ ਆਇਆ, ਉਹ ਕਾਰਜ ਤੇਰਾ ਰਾਸ ਕਰਕੇ ਤੇਰੀਆਂ ਮਨੋਕਾਮਨਾ ਪੂਰਨ ਹੋ ਕੇ ਮਾਲਕ ਤੈਨੂੰ ਉਹ ਕਿਰਪਾ ਕਰ ਦਿੰਦੇ ਨੇ, ਸੰਸਾਰ ਵਿੱਚ ਸੁਰਖਰੂ ਹੋ ਕੇ ਜਾ ਰਹੇ ਆ। ਅੱਜ ਸਤਿਕਾਰਯੋਗ ਜਿਨ੍ਹਾਂ ਦਾ ਹੁਣੇ ਹੁਣੇ ਆਪ ਜੀ ਧਾਰਨਾ ਵਿੱਚ ਸਰਵਣ ਕਰ ਰਹੇ ਸਨ। ਮਾਲਕ ਕਹਿੰਦੇ ਧੰਨ ਜਣੇਂਦੀ ਮਾਉ ਆਏ ਸਫਲ ਸੇ। ਮਾਤਾ ਸੁਰਜੀਤ ਕੌਰ ਇਹ ਸੰਸਾਰ ਦੇ ਵਿੱਚ ਆਏ ਕੁਝ ਅਰਸ਼ਾਂ ਪਹਿਲਾਂ, ਸਵਾਸਾਂ ਰੂਪੀ ਪੂੰਜੀ ਲੈ ਕੇ ਆਏ। ਮੈਨੂੰ ਮਾਫ ਕਰਨਾ, ਅੱਗੇ ਨਾ ਪਿੱਛੇ ਮੈਂ ਕਦੇ ਆਇਆ ਨਹੀਂ, ਅੱਜ ਚੌੜਾ ਹੋ ਕੇ ਤੁਹਾਡੇ ਮੂਹਰੇ ਬਾਜੇ ਤੇ ਬੈਠ ਗਿਆ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਮੈਂ ਨਹੀਂ ਬੈਠਿਆ, ਮੈਨੂੰ ਮਾਂ ਨੇ ਬਿਠਾ ਲਿਆ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਾਂ ਨੇ ਬਿਠਾ ਲਿਆ। ਜਿਹੜੀ ਮਾਂ ਨੇ ਧਰਮਪਾਲ ਬਾਬਾ ਜੀਆਂ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਲਾਡ ਲਡਾਇਆ, ਉਹ ਕਹਿੰਦੀ ਸੀ ਤੂੰ ਮੇਰਾ ਵੱਡਾ ਪੁੱਤਰ ਹੈ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਵੱਡਾ ਪੁੱਤਰ ਹੈ। ਠੀਕ ਹੈ, ਸੰਸਾਰ ਵਿੱਚ ਵਿਚਰਦੇ ਆ, ਪਤਾ ਨਹੀਂ ਕਿੰਨੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਤੇ ਸਾਧ ਸੰਗਤ, ਉਹ ਵੀ ਸਮਾਂ ਸੀ ਜਦੋਂ ਬਿਠਾ ਕੇ ਉਹਨੇ ਇਹ ਬਚਨ ਕੀਤਾ ਸੀ, ਜਦੋਂ ਮਰ ਗਈ ਮੇਰੇ ਭੋਗ ਤੇ ਆ ਜੀ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਦੋਂ ਮੈਂ ਗਈ ਨਾ ਸੰਸਾਰ ਤੋਂ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੈਂ ਤੇਰੇ ਮੱਥੇ ਨਹੀਂ ਲੱਗਣਾ। ਕਹਿੰਦੀ ਭੋਗ ਤੇ ਆ ਜੀ, ਨਾ ਲੱਗੀ ਮੈਨੂੰ ਪਤਾ। ਮੈਂ ਕਿਹਾ ਇੱਕ ਪਾਸੇ ਤੂੰ ਪੁੱਤਰ ਬਣਾਇਆ ਤੇ ਦੋ ਪੁੱਤਰਾਂ ਨੂੰ ਖੁਸ਼ ਹੁੰਦਿਆਂ ਦੇਖ, ਤੇ ਕੋਈ ਐਸਾ, ਚਲੋ ਅੱਜ ਪਰਸੋਂ ਦੀ ਗੱਲ ਆ ਤਕਰੀਬਨ, ਅੰਮ੍ਰਿਤ ਵੇਲੇ ਚਲੋ ਬਾਬਾ ਜੀ ਦੀ ਬਖਸ਼ੀ ਹੋਈਆਂ ਉਹ ਸੇਵਾਵਾਂ ਨੇ, ਬਾਬਾ ਜੀ ਆਪ ਕਰਾਉਂਦੇ ਆ, ਅਸੀਂ ਕੌਣ ਆ ਕਰਨ ਵਾਲੇ। ਸਾਧ ਸੰਗਤ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਸਿਮਰਨ ਕਰਦੇ ਆ। ਸ਼੍ਰੀ ਹਜ਼ੂਰ ਬਾਬਾ ਜੀ ਹੁਕਮ ਲਾਇਆ, ਅੰਤਮ ਅਰਦਾਸ ਵਿੱਚ ਜਾਣਾ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਸ ਉਹ ਹੁਕਮ ਨੂੰ ਸਿਰ ਮੱਥੇ ਮੰਨਦੇ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ। ਮੈਨੂੰ ਸੇਵਾਦਾਰ ਕਹਿੰਦੇ ਕਹਿੰਦੇ ਬਾਬਾ ਜੀ ਫੋਨ ਕਰ ਦਿਓ। ਮੈਂ ਕਾਹਦੀ ਖਾਤਰ? ਕਹਿੰਦੇ ਉਹਨੂੰ ਪਤਾ ਲੱਗ ਜੂ ਤੁਸੀਂ ਆਉਣਾ।